ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਡੇਰੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਕਾ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਟੋਟਲ ਦੋ ਵੈੜਾਂ ਸੇਲ ਕਰ ਰਹੀਆਂ ਜੀ ਤੇ ਦੋਵੇਂ ਚੰਗੇ ਰਿਕਾਰਡ ਵਾਲੀਆਂ ਤੇ ਦੋਵੇਂ ਗੱਬਣਾ ਤਿਆਰ ਹੀ ਆ ਜੀ, ਟੌਪ ਦੀਆਂ ਜੀ ਵੈੜਾਂ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਦੋਵਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਹਾਂ, ਸਤਿ ਸ਼੍ਰੀ ਅਕਾਲ ਭਿੰਦਰ ਸਾਹਿਬ ਜੀ। ਹਾਂਜੀ, ਨਾਲੇ ਸਾਰੇ ਭੈਣ ਭਰਾ ਜਿਹੜੇ Bhinder dairy farm ਵੇਂਦੇ ਆ ਜੀ, ਉਹਨਾਂ ਨੂੰ ਬਹੁਤ ਬਹੁਤ ਮਿਹਰਬਾਨੀ ਤੇ ਆ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਧੰਨਵਾਦ ਜੀ ਜਿਹੜਾ ਵੇਂਦੇ ਭੈਣ ਭਰਾ।
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਹਾਂਜੀ, ਦੋ ਆ ਜੀ ਅੱਜ ਗੱਬਣਾ ਜੀ।
ਠੀਕ ਹੈ, ਗੱਬਣਾ ਦੋਵੇਂ।
ਹਾਂ ਹਾਂਜੀ, ਦੁੱਧ ਭਾਜੀ ਇਹ ਵੀਹ ਪਲੱਸ ਵਾਲੀਆਂ।
ਕਿੰਨੇ ਕੁ ਦੁੱਧ ਵਾਲੀਆਂ? ਵੀਹ ਪਲੱਸ ਵਾਲੀਆਂ ਦੋਵੇਂ।
ਹਾਂਜੀ ਹਾਂਜੀ ਹਾਂਜੀ, ਪਿੰਡ ਡੇਰੀ ਵਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਤੇ ਕੁਝ ਹਾਈਵੇ ਆਪਣੇ ਕੋ ਪੰਜ ਸੱਤ ਕਿਲੋਮੀਟਰ ਪੈਂਦਾ ਇੱਥੋਂ।
ਐਡਰੈਸ ਦੱਸ ਦਿਓ ਭਾਜੀ ਆਪਣਾ। ਠੀਕ ਹੈ ਜੀ। ਜੀ ਠੀਕ ਹੈ ਜੀ।
ਹਾਂਜੀ, ਬਿਆਸ ਦਸ ਕਿਲੋਮੀਟਰ ਪੈਂਦਾ।
ਹਾਂਜੀ, ਨਾਮ ਕੀ ਹੈ ਜੀ?
ਹਾਂਜੀ, ਤੇ ਖਿਲਚੀਆਂ ਪੰਜ ਕਿਲੋਮੀਟਰ ਪੈਂਦਾ। ਹਾਂਜੀ, ਨਾਮ ਜੱਗਾ ਜੀ ਚੱਲਦਾ ਜੋ।
ਨਾਮ ਦੱਸ ਦਿਓ ਜੀ ਆਪਣਾ, ਫੋਨ ਨੰਬਰ ਦੱਸ ਦਿਓ ਜੀ।
ਨੜਿਨਵੇਂ ਇੱਕ ਸੰਤਾਲੀ ਚੁਰਾਨਵੇਂ ਨੌ ਤੇਰਾਂ ਜੀ।
ਠੀਕ ਹੈ ਜੀ, ਸਹੀ ਹੈ।
ਹਾਂਜੀ
ਤੇ ਆ ਗੱਬਣਾ ਹੀ ਆ ਹਨਾ, ਤੇ ਇੱਥੋਂ ਕਰਦੇ ਆ ਸ਼ੁਰੂਆਤ।
ਹਾਂਜੀ, ਗੱਬਣਾ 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 ਜੀ।
ਇਹਦਾ ਸੂਆ ਕਿੰਨਵਾਂ ਜੀ?
ਸੂਆ ਭੈਣ ਭਰਾ ਚਲੋ ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ, ਜੋ ਕੋਈ ਭਿੰਦਰ ਸਾਹਿਬ ਸਾਹਮਣੇ ਆ।
ਹਾਂਜੀ,
ਹਾਂਜੀ, ਉਦਾਂ ਚਲੋ ਤੀਜਾ ਹੋਊਗਾ ਜੀ, ਜਿਹੜੀ ਗੱਲ ਕਰਨ ਵਾਲੀ।
ਕਾਇਮ ਆ ਪੂਰੀ ਹਨਾ, ਬਾਕੀ ਚੰਗੀ ਐ, ਕਾਇਮ ਆ।
ਹਾਂ, ਪੂਰੀ ਕਾਇਮ ਹੈ ਜੀ, ਵੇਖੋ ਠੰਡੀ ਠੰਡੀ ਬੜੀ, ਜਿੱਦਾਂ ਮਰਜ਼ੀ ਆ। ਵੇਖੋ ਥੱਲੇ ਇੱਧਰ ਮਾਰੋ ਕੈਮਰਾ ਥੱਲੇ ਥੱਲੇ ਥੱਲੇ।
ਆਹ ਵੇਖੋ ਜੀ, ਚੈੱਕ ਕਰੋ, ਸੋਹਣੀ ਸੁਨੱਖੀ ਪੂਰੀ ਆ।
ਹਾਂਜੀ, ਬਣੂ ਬਣੂ ਭਿੰਦਰ ਸਾਹਿਬ ਚੰਗੀ ਏਦਾਂ, ਵੇਖੋ ਝੋਲੀ ਝਾਲੀ ਬੜੀ ਥੱਲੇ ਆ।
ਆਹ ਵੇਖੋ ਬਣ ਕਿੰਨੇ ਦਿਨ ਲੈ ਜਾਊਗੀ ਜੀ?
ਦਿਨ ਭਿੰਦਰ ਸਾਹਿਬ ਇਹ ਤਕਰੀਬਨ ਪੰਜ ਸੱਤ ਦਿਨ ਲੈ ਹੀ ਜਾਣੇ ਫਿਰ ਵੀ ਇਹਨੇ।
ਆ ਪੰਜ ਸੱਤ ਦਿਨ ਲੈ ਜਾਊਗੀ।
ਹਾਂਜੀ,
ਤੇ ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਭਿੰਦਰ ਸਾਹਿਬ ਸਿਫਤ ਤੇ ਬੜੀ ਕਾਰਵਾਈ ਕਰਦੇ, ਉਹ ਕਹਿੰਦੇ ਅਸੀਂ ਵੀਹ ਲੀਟਰ ਚ ਹੋਇਆ ਵਾ।
ਅੱਛਾ ਜੀ,
ਹਾਂਜੀ, ਦੁੱਧ ਗਾੜੀ ਸੇਵਾ ਦਾ ਜੀ, ਜੇ ਭੈਣ ਭਰਾ ਕੋਈ ਸੇਵਾ ਕਰੂਗਾ ਤੇ ਚੋਲੂਗਾ।
ਜੀ ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਹੈ ਜੀ, ਸਾਰੀ ਚੰਗੀ ਹੈ ਜੀ।
ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਆ। ਹਾਂਜੀ, ਵੇਖ ਸਕਦੇ ਆ।
ਹਾਂਜੀ,
ਤੇ ਥਣ ਥੁਣ ਓਕੇ ਆ ਭਾਜੀ?
ਹਾਂ, ਥਣ ਮੈਂ ਨਾ ਬਹੁਤ ਵਧੀਆ ਜੀ, ਥਣ ਆ ਵੇਖੋ ਇੱਕ ਨੰਬਰ ਹੈ ਜੀ।
ਠੀਕ ਆ।
ਇਹ ਥਣ ਹੀ ਬਹੁਤ ਠੰਡੀ ਆ ਫਿਰ।
ਥਣਾਂ ਦੀ ਕੋਈ ਵਾਧ ਘਾਟ ਨਾ ਹੋਵੇ।
ਹਾਂ, ਮੈਂ ਨਾ ਕੋਈ ਕਮੀ ਨਹੀਂ ਮਾਸਾ ਵੀ ਜੀ, ਵੇਖੋ ਥਣ ਥਣ ਬਹੁਤ ਚੰਗਾ ਲੱਗਾ।
ਆਹ ਵੇਖੋ ਜੀ, ਥਣ ਥੁਣ ਚੈੱਕ ਕਰ ਲਓ, ਚੰਗਾ ਲੱਗਾ। ਤੋਰੀਏ ਇਹਨੂੰ ਫੋੜ ਕੇ ਭਾਜੀ।
ਹਾਂਜੀ, ਲਓ ਜੀ ਭਿੰਦਰ ਸਾਹਿਬ ਤੋਂ
ਆਹ ਵੇਖੋ ਜੀ, ਤੋਰ ਕੇ ਦਿਖਾਵਾਂਗੇ, ਚੰਗੀ ਸੋਹਣੀ ਸੁਨੱਖੀ ਆ। ਕਰੋ ਚੈੱਕ ਜੀ। ਕੱਦ ਦਰਮਿਆਨਾ ਹੀ ਸਮਝ ਲੈ, ਇਹ ਆ ਕਿ ਚੌੜੀ ਜ਼ਿਆਦੀ ਆ।
ਆ ਫੜੇ ਬਣਾ ਇੱਥੋਂ
ਆਹ ਵੇਖੋ,
ਇਧਰੋਂ ਦੇ।
ਸੋਹਣੀ ਆ ਜੀ, ਥਣ ਬੜਾ ਸੋਹਣਾ ਲੱਗਾ ਵਾ। ਦਿਨ ਪੰਜ ਚਾਰ ਹੀ ਖੜਨੇ ਆ ਨਾ ਭਾਜੀ?
ਹਾਂਜੀ ਹਾਂਜੀ, ਹਫਤਾ ਖੰਡ ਵੱਧ ਤੋਂ ਵੱਧ ਲੈ ਜਾ ਲੈ ਜੂਗੀ।
ਠੀਕ ਠੀਕ ਆ, ਕਮਾ ਲਓ ਆਜੋ।
ਹਾਂਜੀ, ਇਹ ਆ ਵੀ ਚਲੋ ਜਾਤ ਬਰੀਡ ਨਸਲ ਵਾਲੀ ਆ, ਜਿਹੜੀ ਜਾਤ ਬਰੀਡ ਵਾਲੀਆਂ ਦਿਨ ਉੱਤੇ ਲੈ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ, ਥਣਾਂ ਦਾ ਗੈਪ ਵੀ ਚੈੱਕ ਕਰ ਸਕਦੇ ਆ ਤੁਸੀਂ।
ਹਾਂਜੀ
ਤੇ ਬਾਕੀ ਕਈ ਗੱਲਾਂ, ਕੁਝ ਗੱਲਾਂ ਜਿਹੜੀਆਂ ਵਾ ਇੱਥੇ ਪੁੱਛਣ ਵਾਲੀਆਂ ਰਹਿ ਜਾਂਦੀਆਂ, ਕਈ ਵਾਰਾਂ ਦਿਮਾਗ 'ਚ ਨਹੀਂ ਹੁੰਦੀਆਂ ਜਿਹੜੀਆਂ ਵੀਰ ਪੁੱਛਦੇ ਆ, ਤੇ ਉਹ ਵੀਰ ਫੋਨ ਤੇ ਪੁੱਛ ਸਕਦੇ ਆ ਹਨਾ।
ਚਲੋ ਭਿੰਡਰ ਸਾਹਿਬ, ਹਾਂਜੀ ਭਿੰਡਰ ਸਾਹਿਬ, ਜਿਹੜੇ ਭੈਣ ਭਰਾ ਵੇਂਦੇ ਆ ਮੋਬਾਈਲ ਤੇ, ਚਲੋ ਸਾਡੇ ਨੂੰ ਜ਼ਿਆਦਾ ਸਿਆਣੇ ਜਿਵੇਂ ਆਖੀਏ, ਇਹ ਆ ਗਏ ਅੱਜ ਕੱਲ ਜਿਹੜਾ ਸਮਝ ਵਾਲਾ ਬੰਦਾ ਵੀਡੀਓ ਤੇ ਮਾਲ ਲੈਂਦਾ ਹੀ ਉਹੀ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਸਿਆਣੇ ਹੈਗੇ ਜੀ। ਜੀ ਜੀ ਬਿਲਕੁਲ, ਹਾਂਜੀ ਹਾਂਜੀ,
ਹਾਂਜੀ, ਇਹਨੂੰ ਸਮਝਿਆ। ਹਾਂਜੀ, ਇਹ ਆ ਕਿ ਪੋਲੀ ਪਾਲੀ ਭਿੰਡਰ ਸਾਹਿਬ ਬੜੀ ਆ, ਬਾਨੀ ਬੂਨੀ ਬੜੀ ਵੱਛੀ ਥੱਲਿਓਂ।
ਠੀਕ ਆ,
ਆਹ ਚੀਜ਼ਾਂ ਜਿਹੜੀਆਂ ਸਭ ਕੱਢੂਗੀ ਬਾਹਰ ਨੂੰ। ਆਹ ਵੇਖੋ ਥੱਲੇ ਬਹੁਤ ਢੱਲਾਂ ਵੱਛੀ ਦੀਆਂ।
ਠੀਕ ਠੀਕ ਆ। ਅੱਛਾ ਜੀ,
ਹਾਂਜੀ, ਇਹ ਆ ਕਿ ਬਣੂ ਬੁਣੂ ਚੰਗੀ ਥੱਲਿਓਂ।
ਠੀਕ ਆ, ਦੁੱਧ ਚੰਗਾ ਚਵਾਊਗੀ ਹਨਾ
ਹਾਂਜੀ, ਆ ਦੁੱਧ ਸੇਵਾ ਦਾ ਜੀ, ਜੇ ਭੈਣ ਭਰਾ ਕੋਈ ਸੇਵਾ ਚੰਗੀ ਕਰੂਗੀ ਵੀਹ ਲੀਟਰ ਚ ਆ ਜਾਊਗੀ।
ਜੀ।
ਹਾਂਜੀ,
ਦੱਸੋ ਫੇਰ ਕਿੰਨਾ ਮੁੱਲ ਕਰਨਾ ਇਹਦਾ?
ਮੁੱਲ ਚਲੋ ਭਿੰਡਰ ਸਾਹਿਬ ਪਚਵੰਜਾ ਹਜ਼ਾਰ ਰੁਪਇਆ ਕਰਦੇ ਆ,
ਨਹੀਂ ਜ਼ਿਆਦਾ ਕਰਦੇ, ਥੋੜਾ ਘੱਟ ਕਰੋ।
ਜ਼ਿਆਦਾ ਕਰਦੇ ਚਲੋ ਜੇ ਜ਼ਿਆਦਾ ਕਹਿਤਾ ਤੁਸੀਂ ਪੰਜਾਹ ਹੀ ਦੇ ਦਾਂਗੇ ਜੀ,
ਹਾਂਜੀ, ਉਹ ਚੋਂ ਛੋੜ ਕਿੰਨੀ ਕਰੋਗੇ?
ਛੋੜ ਹੋਏ ਇੱਕ ਹਜ਼ਾਰ ਕਰ ਦਾਂਗੇ ਜੀ ਤੁਸੀਂ ਕਹਿੰਦੇ ਜੀ।
ਹਜ਼ਾਰ ਹੋਰ ਕਰ ਦਿਓ।
ਚਲੋ ਅੜਤਾਲੀ ਫਿਰ ਹਾਂ ਨਾ ਜੋ ਜੀ, ਫਿਰ ਬਸ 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 ਦੋ ਸੌ ਛੋੜ ਹੀ ਹੋਊਗੀ ਅੜਤਾਲੀ ਜੀ।
ਅੜਤਾਲੀ ਜੇ ਛੋੜ ਕਰ ਦਿਓ, ਭਾਵੇਂ ਸੌ ਕਰ ਦਿਓ, ਭਾਵੇਂ ਦੋ ਸੌ ਕਰ ਦਿਓ, ਠੀਕ ਆ, ਉਹ ਤੁਹਾਡੀ ਮਰਜ਼ੀ ਆ।
ਹਾਂਜੀ, ਇਹ ਆ ਹੈ ਭਿੰਡਰ ਸਾਹਿਬ ਕੈਮਰੇ ਤੇ ਮਾਰੋ, ਓਰੀਜਨਲ ਹੈ ਫਿਰ ਸਾਰੀ ਸਾਰੀ ਹੈ।
ਬਾਕੀ ਜਿਹੜੇ ਵੀਰ ਨੂੰ ਪਸੰਦ ਆਵੇ ਫੋਨ ਕਰ ਲੇ, ਛੋੜ ਆਪਣੀ ਮਰਜ਼ੀ ਨਾਲ ਹੋਰ ਵੀ ਕਰਾ ਲੇ ਜੇ ਕੋਈ ਕਰਾ ਸਕਦਾ ਆ।
ਹਾਂਜੀ, ਫੇਸ ਕੁਆਲਿਟੀ ਬੜੀ ਵੇਖੋ ਇਹ ਆ ਗਈ। ਹਾਂਜੀ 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 ਹਾਂਜੀ, ਨਹੀਂ ਸਾਰੀ ਚੰਗੀ, ਸਾਰੀ ਚੰਗੀ।
ਆਪਾਂ ਜਿੰਨੀ ਕੁ ਹੁੰਦੀ ਉਨੀ ਕੁ ਕਰਾਤੀ ਆ, ਕੁਆਲਿਟੀ ਦੀ ਆ ਪੂਰੀ। ਇਹ ਆ ਕਿ ਜਿਹੜੇ ਵੀਰ ਆ ਗਿਆ ਉਹ ਲੈ ਕੇ ਜਾਊਗਾ।
ਇਹ ਆ ਵੇਖੋ, ਇਹ ਆ ਮੇਰੇ ਭਿੰਡਰ ਸਾਹਿਬ ਉਹਦਾ ਆ ਸਾਰੀ ਜਿੰਨੀ ਹੈਗੀ ਹੈ ਬੜੀ ਸੁਥਰੀ ਆ।
ਹਾਂਜੀ, ਤੇ ਆਪਾਂ ਵੀਡੀਓ ਦੇ ਵਿੱਚ ਓਡਾ ਹੀ ਕੱਦ ਜੀ, ਥਣ ਚੰਗਾ ਲੱਗਾ, ਆਪਾਂ ਵੀਡੀਓ ਦੇ ਵਿੱਚ ਓਡਾ ਹੀ ਦਿਖਾਇਆ ਇਹਨੂੰ ਜਿੱਡੀ ਹੈਗੀ ਆ, ਝੂਮ ਨਹੀਂ ਜਿਹਾ ਕੀਤਾ ਕੋਈ ਵੀ, ਠੀਕ ਆ।
ਹਾਂਜੀ, ਇਹ ਆ ਗਈ ਥਣ ਥੁਣ ਇਧਰ ਵੇਖੋ, ਮਾਰੋ ਕੈਮਰਾ ਥੱਲੇ, ਥਣ ਬਹੁਤ ਚੰਗਾ ਜੀ, ਥਣ ਵੀ ਬਹੁਤ ਚੰਗਾ। ਹਾਂਜੀ, ਥਣ ਬੜਾ ਇਹ ਆ ਜੀ। ਹਾਂਜੀ, ਮੈਂ ਨਾ ਕੋਈ ਗੱਲ ਨਹੀਂ ਭਿੰਡਰ ਸਾਹਿਬ। ਹਾਂਜੀ, ਨਹੀਂ ਸਹੀ ਹੈ ਜੀ। ਹਾਂਜੀ,
ਇਹ ਨਾ ਕੋਈ ਆ ਕੇ ਕਵੇ ਵੀ ਵੱਡੀ ਲੱਗਦੀ ਸੀ ਹੁਣ ਛੋਟੀ ਹੋ ਗਈ ਆ, ਛੋਟੀ ਲੱਗੂਗੀ ਵੱਡੀ ਦਿਖੂਗੀ
ਹਾਂ ਨਹੀਂ ਨਹੀਂ ਭਿੰਡਰ ਸਾਹਿਬ ਕੋਈ ਗੱਲ ਨਹੀਂ, ਆਪਣੀ ਤਸੱਲੀ ਕਰੇ ਆ ਗਈ। ਮੈਂ ਨਾ ਕੋਈ ਨਹੀਂ ਭਿੰਡਰ ਸਾਹਿਬ ਬਿਆਨਾ ਪਾ ਕੇ ਕੋਈ ਆਪਣੀ ਤਸੱਲੀ ਕਰੇ ਆ ਗਏ, ਅਸੀਂ ਨੇ ਵੀ ਕਿੰਨੇ ਆ।
ਜੀ।
ਹਾਂਜੀ, ਆਪ ਖੜੇ ਭਾਵੇਂ ਆ ਗਏ ਖੁਦ।
ਠੀਕ ਆ। ਆ ਦੂਜੇ ਨੰਬਰ ਵਾਲੀ ਬਾਰੇ ਦੱਸੋ ਜੀ।
ਹਾਂਜੀ ਭਿੰਡਰ ਸਾਹਿਬ ਇਹ ਵੀ ਚਲੋ ਸੂਆ ਦੂਜਾ ਤੀਜਾ ਹੋਊਗਾ ਜੀ।
ਥਣ ਇਹਦਾ ਬੜਾ ਸੋਹਣਾ ਲੱਗਾ, ਆ ਵੇਖੋ ਜੀ, ਆ ਆ ਵੇਖੋ ਕਿੱਡਾ ਮੋਟਾ ਮੋਟਾ ਥਣ ਲੱਗਾ ਹੈ, ਐਦਾਂ ਦਾ ਥਣ ਮੱਝਾਂ ਲੱਗਾ ਹੁੰਦਾ ਜਿੱਦਾਂ ਦਾ ਇਹਨੂੰ ਲੱਗਾ।
ਹਾਂ, ਥਣ ਬਹੁਤ ਚੰਗਾ ਜੀ, ਆਹ ਵੇਖੋ ਥਣ ਬਹੁਤ ਚੰਗਾ ਵੇਖੋ ਜੀ। ਇਹ ਆ ਗਈ ਭਿੰਡਰ ਸਾਹਿਬ ਠੰਡੀ ਬੜੀ ਫਿਰ ਭਿੰਡਰ ਸਾਹਿਬ, ਠੰਡੀ ਬਹੁਤ ਹੈ ਜੀ। ਹਾਂਜੀ, ਇਹ ਆ ਗਈ ਜਰਸੀ ਕ੍ਰੋਸ ਹੈ ਭਿੰਡਰ ਸਾਹਿਬ, ਜਰਸੀ ਕ੍ਰੋਸ ਆ ਜਾਂਦੀ ਹੈ ਜੀ।
ਜਰਸੀ ਕ੍ਰੋਸ
ਹਾਂਜੀ ਹਾਂਜੀ ਭਿੰਡਰ ਸਾਹਿਬ ਫਿਰ ਇਹ ਆ ਕਿ ਬਣੂ ਬਣੂ ਚੰਗੀ ਹੈ ਤੇ ਫੇਸ ਕੁਆਲਿਟੀ ਵਿਖਾ ਦਿਓ।
ਤੇ ਠੰਡੀ ਧੀਰੀ,
ਹਾਂ ਹਾਂਜੀ, ਇਹ ਆ ਗਈ ਨਸਲ ਨਸਲ ਬੜੀ।
ਫੇਸ ਕੁਆਲਿਟੀ ਵੀ ਚੰਗੀ ਆ। ਆ ਵੇਖੋ, ਤੇ ਥਣ ਵੀ ਪੂਰਾ ਐਨ ਚੰਗਾ ਮੋਟਾ ਲੱਗਾ ਵਾ।
ਹਾਂਜੀ,
ਸੂਆ ਇਹਦਾ ਕਿੰਨਵਾਂ ਆਊਗਾ?
ਸੂਆ ਤੀਜਾ ਹੋਊਗਾ ਜੀ।
ਤੀਜਾ ਸੂਆ।
ਭਿੰਡਰ ਸਾਹਿਬ ਥੱਲੇ ਵੇਖੋ, ਆਹ ਝੋਲੀ ਝਾਲੀ ਜਿਹੜੀ ਸਾਰੀ ਬਾਨੀ ਬੜੀ ਆ, ਆਹ ਜਿੰਨੀ ਆ ਸਾਰੀ ਬਾਹਰ ਨੂੰ ਕੱਢੂਗੀ, ਆਹ ਜਿੰਨੀ ਆਹ ਵੇਖੋ ਭਿੰਡਰ ਸਾਹਿਬ, ਭਿੰਡਰ ਸਾਹਿਬ ਬਣੂ ਚੰਗੀ ਥੱਲਿਓਂ।
ਥਣ ਕੱਲਾ ਕੱਲਾ ਕਰੂਗੀ ਇਹ, ਖੋਲੂਗੀ ਪੂਰਾ? ਠੀਕ ਆ।
ਹਾਂਜੀ ਹਾਂਜੀ, ਇਹ ਹੈ ਠੰਡੀ ਉਦਾਂ, ਇਹ ਕੋਈ ਇਹੋ ਜਿਹੀ ਗੱਲ ਨਹੀਂ।
ਦਿਨ ਮੈਂ ਕਿੰਨੇ ਖੜੂਗੀ ਇਹ?
ਭਿੰਡਰ ਸਾਹਿਬ ਦਿਨ ਕਰਮਾਂ ਵਾਲੀਆਂ ਚਲੋ ਹਫਤਾ ਕੇ ਵੀ ਲੈ ਹੀ ਜਾਊਗੇ ਤਾਂ, ਕੈਮਰੇ ਡਰਦੀ ਮੜਾਇਆ।
ਠੀਕ ਆ,
ਇਹ ਹੈ ਕਿ ਤਾਂ ਬਣੂ ਬਣੂ ਚੰਗੀ ਦੁੱਧ, ਚਲੋ ਮਹਾਰਾਜ ਮਿਹਰ ਰੱਖੇ ਕਰਮਾਂ ਵਾਲੀ ਦੁੱਧ ਵੀਹ ਤੋਂ ਬਾਹਰ ਕਰੂਗੀ।
ਕਰੂਗੀ ਜੀ, ਚੰਗਾ ਹਵਾਨਾ ਚੰਗਾ ਤਿਆਰ ਕਰੂਗੀ ਇਹ।
ਹਾਂਜੀ, ਇਹ ਆ ਜਰਸੀ, ਇਹ ਫੇਸ ਕੁਆਲਿਟੀ ਮਾਰੋ ਕੈਮਰਾ ਹੈ ਵੀ ਮਤਲਬ ਉਹਦਾ ਜਾਤੀ ਪਾਤੀ ਆ। ਹਾਂਜੀ, ਬੋਦੀ ਬਾਦੀ ਬੜੀ ਸਿਰ ਤੇ।
ਬਾਕੀ ਇਹ ਆ ਕਿ ਇਹਨਾਂ ਵੈੜਾਂ ਦੀ ਫੈਨ ਵੀ ਚੰਗੀ ਆਉਂਦੀ ਆ।
ਹਾਂਜੀ, ਆਹ ਦੇਖੋ ਨਸਲ ਨਸਲ ਬੜੀ ਇਹਦਾ, ਸਿਰ ਸੁਰ ਵੀ ਜਿਹੜਾ ਤੋਂ ਬੋਦੀ ਬਾਦੀ ਬੜੀ ਆ।
ਹਾਂਜੀ ਠੀਕ ਆ, ਤੋਰੀਏ ਇਹਨੂੰ ਖੋਲ ਕੇ।
ਹਾਂਜੀ, ਲਓ ਜੀ ਭਿੰਡਰ ਸਾਹਿਬ ਤੋਰ ਦਿੰਦੇ।
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ। ਬਾਕੀ ਧੁੱਪ ਛਾਂ ਦੀ ਕੋਈ ਪਰਵਾਹ ਨਹੀਂ, ਗਰਮੀਆਂ ਦੇ ਵਿੱਚ ਇਹ ਆ ਕਿ ਸਾਰੀਆਂ ਗਰਮੀਆਂ ਦੁੱਧ ਪੀਓ ਇਹਦਾ।
ਹਾਂਜੀ, ਇਹ ਆ ਗਈ ਜਰਸੀ ਕ੍ਰੋਸ ਆ, ਇਹ ਭਿੰਡਰ ਸਾਹਿਬ ਜਰਸੀ ਕ੍ਰੋਸ।
ਸਾਂਭ ਲੈ ਵੀਰ, ਜਰਸੀ ਕ੍ਰੋਸ ਆ,
ਹਾਂਜੀ
ਇਹ ਆ ਕੇ ਵੇਖੋ, ਥਣ ਬੜਾ ਸੋਹਣਾ ਲੱਗਾ, ਹਵਾਨਾ ਵੀ ਚੰਗਾ ਤਿਆਰ ਹੋ ਜਾਣਾ ਦੇ।
ਹਾਂਜੀ ਗਰਮੀ ਭਿੰਡਰ ਸਾਹਿਬ ਉਹਦਾ ਗਰਮੀ 'ਚ ਇਹ ਆ ਕਿ ਧੁੱਪ ਛਾਂ ਮਨਾਉਣ ਵਾਲੀ ਆ, ਕੋਈ ਮਤਲਬ ਇਹ ਨਹੀਂ ਕਿ ਮਤਲਬ ਲਾਲ ਸੁੱਟੂਗੀ।
ਹਾਂਜੀ, ਕੋਈ ਪਰਵਾਹ ਹੀ ਨਹੀਂ ਤੇ।
ਹਾਂਜੀ, ਪ੍ਰਵਾਹ ਵਾਲੀ ਨਹੀਂ ਹੈਗੀ। ਇੱਥੇ ਮਾਰੋ ਕੈਮਰਾ, ਭਾਵੇਂ ਇਦਾਂ ਬਹਿ ਜਾਓ। ਆਹ ਵੇਖੋ ਭਿੰਡਰ ਸਾਹਿਬ, ਹੈ ਠੰਡੀ ਆ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਤਸੱਲੀ ਕਰੇ ਆਪਣੀ।
ਆਹ ਵੇਖੋ ਜੀ, ਕਰੋ ਚੈੱਕ ਕਰੋ। ਠੀਕ, ਠੰਡੀ ਧੀਰੀ ਬਿਲਕੁਲ, ਜਿੱਥੇ ਮਰਜੀ ਜਿੱਦਾਂ ਮਰਜੀ ਬਹਿ ਜਾਓ।
ਆਹ ਵੇਖੋ ਬਹੁਤ। ਹਾਂਜੀ ਭਿੰਡਰ ਸਾਹਿਬ, ਫਿਰ ਉਦਾਂ ਇਹ ਆ ਕਿ ਥੱਲੇ ਬਣੂ ਬਣੂ ਚੰਗੀ, ਢਿੱਲਾਂ ਬੜੀਆਂ ਥੱਲੇ।
ਵੇਖੋ ਜੀ।
ਆਹ ਵੇਖੋ, ਢਿੱਲਾਂ ਬਹੁਤ ਜ਼ਿਆਦੀਆਂ।
ਹਾਂਜੀ ਹਾਂਜੀ ਹਾਂਜੀ, ਲੈ ਜਾਓ ਲੈ ਜਾਓ ਭਾਜੀ, ਲੈ ਜਾਓ।
ਹਾਂਜੀ
ਬੇਲ ਬਾਲ ਵੀ ਕਾਫੀ ਲੰਮੀ ਆ। ਇਹਦਾ ਕੱਦ ਠੀਕ ਆ, ਉੱਚਾ ਉਹਦੇ ਨਾਲੋਂ ਥੋੜਾ ਜਿਹਾ।
ਹਾਂਜੀ ਵੱਡੀ ਆ, ਬਸ ਫੁੱਲ ਵੱਡੀ ਆ ਜੀ।
ਹਾਂਜੀ,
ਹਾਂਜੀ,
ਵੇਖ ਸਕਦੇ ਆ ਜੀ, ਬਹੁਤ ਕੁਆਲਿਟੀ ਦੀ।
ਇਹ ਤੋਰ ਦੇ ਭਿੰਡਰ ਸਾਹਿਬ।
ਸੂਆ ਕਿੰਨਾ ਤੀਜਾ ਹੋਊਗਾ?
ਹਾਂ, ਤੀਜਾ ਤੀਜਾ ਹੋਊਗਾ ਜੀ।
ਤੀਜਾ ਸੂਆ ਹੋਊਗਾ ਇਹਦਾ।
ਹਾਂਜੀ,
ਤੇ ਦਿਨ ਮੈਂ ਕਿਹਾ ਕਿੰਨੇ ਕੁ ਲੈ ਜੂਗੀ ਇਹ?
ਦਿਨ ਭਿੰਡਰ ਸਾਹਿਬ ਚਲੋ ਮੰਨ ਕੇ ਚਲੋ ਮੈਂ ਕਹਿੰਦਾ ਪੰਜ ਸੱਤ ਦਿਨ ਤੇ ਲੈ ਜੂ ਨਾਰਮਲੀ। ਗੱਲ ਗਈ ਆ, ਆਪਾਂ ਮੁੱਲ ਦਾ ਮਾਲ ਹੈ ਜੀ, ਐਵੇਂ ਕਹੀਏ ਕੋਈ ਦੋ ਦਿਨ ਚਾਰ ਵੱਧ ਵੀ ਖੜ ਸਕਦੀ, ਘੱਟ ਵੀ ਖੜ ਸਕਦੀ ਆ।
ਮੈਂ ਪਹਿਲਾਂ ਘੱਟ ਦੱਸ ਦੋ, ਮੁੜ ਕੇ ਵੱਧ ਦੱਸ ਦੋ। ਹੈ
ਨਹੀਂ ਆਪਾਂ ਗਲਤ ਗੱਲ ਨਹੀਂ, ਹਫਤਾ ਲੈ ਜੇ, ਵੱਧ ਤੋਂ ਵੱਧ ਪੰਜ ਦਿਨ ਲੈ ਜੇ, ਮਹੀਨੇ ਵਾਲੀ ਨਹੀਂ ਹੈਗੀ ਕਿ ਮਹੀਨਾ ਲੈ ਜੂਗੀ ਇਹ।
ਠੀਕ, ਨਹੀਂ ਨਹੀਂ ਨਹੀਂ, ਦਿਨ ਦਸ ਕੁ ਲੈ ਜੂ ਹਨਾ।
ਹਾਂਜੀ, ਇਹ ਗੱਲ ਨੂੰ ਆਹ ਵੇਖੋ, ਚੀਪਾ ਬਹੁਤ ਵਧੀਆ ਦੇ ਦਿੰਦੇ ਜੀ। ਹਾਂ, ਬਹੁਤ ਵਧੀਆ ਚੀਪਾ ਦੇ ਦਿੰਦੇ ਜੀ।
ਠੀਕ ਠੀਕ ਆ, ਸਹੀ ਆ।
ਹਾਂਜੀ,
ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਭਿੰਡਰ ਸਾਹਿਬ ਪਚਵੰਜਾ ਹਜ਼ਾਰ ਰੁਪਇਆ ਕਰਦੇ ਇਹਦਾ।
ਦੇਣੀ ਕਿੰਨੇ ਕੁ ਦੀ ਆ?
ਦੇਣੀ ਚਲੋ ਹਾਂ ਨਾ ਹੀ ਬਵੰਜਾ ਹਜ਼ਾਰ ਦੇ ਦਾਂਗੇ ਜੀ।
ਬਵੰਜਾ ਹਜ਼ਾਰ ਚ ਛੋੜ ਹੋ ਜੂਗੀ।
ਹਾਂਜੀ ਹਾਂਜੀ ਛੋੜ ਕਰ ਦਾਂਗੇ ਜੀ।
ਕਿੰਨੀ ਹਜ਼ਾਰ ਕਰੋਗੇ ਕਿ ਦੋ ਹਜ਼ਾਰ?
ਹਾਂਜੀ ਭਿੰਡਰ ਸਾਹਿਬ, ਚਲੋ ਜੀ ਅਸੀਂ ਕਹਿੰਦੇ ਜੀ ਹਜ਼ਾਰ ਕਰ ਦਾਂਗੇ ਜੀ।
ਇਕਵੰਜਾ ਹਜ਼ਾਰ ਦੀ।
ਹਾਂ, ਇਕਵੰਜਾ ਦੇ ਦਾਂਗੇ। ਗਾਂ ਪਤਾ ਕੀ ਆ, ਗਾਂ ਦੀ ਕੁਆਲਿਟੀ ਕੁਆਲਿਟੀ ਬੜੀ ਆ, ਨਸਲ ਬੜੀ ਆ, ਗਾਂ ਦੁੱਧ ਵਾਲੀ ਆ।
ਬਾਕੀ ਇਕਵੰਜਾ। ਹਾਂਜੀ
ਹਾਂਜੀ, ਇਹ ਆ ਕਿ ਗਾਂ ਜੇ ਭੈਣ ਭਰਾ ਕੋਈ ਲੈ ਜਾਊਗਾ ਨਾ, ਕਿ ਹਜ਼ਾਰ ਹੀ ਕਰੂਗਾ। ਇਹ ਆ ਕਿ ਜਿੰਨੇ ਚਲੋ ਕਾਰੋਬਾਰੀ ਆਪਣੇ ਕੋਲ ਭੈਣ ਭਰਾ ਫੋਨ ਲਾਉਂਦੇ ਆ ਨਾ, ਐਵੇਂ ਕਾਰੋਬਾਰੀ ਲੈ ਲੈਂਦੇ ਆ ਤੁਹਾਡੀ ਵੀਡੀਓ ਤੇ।
ਹਾਂਜੀ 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 ਜੀ, ਬਿਲਕੁਲ ਬਿਲਕੁਲ ਬਿਲਕੁਲ
ਆ ਪਿਛਲੀ ਵੀਡੀਓ ਤੇ ਤੁਹਾਡਾ ਮਾਲ ਜਿਹੜਾ ਕਾਰੋਬਾਰੀ ਭਰਾ ਨੇ ਖੜਿਆ, ਹਾਂਜੀ, ਆਹ ਵੇਚਣ ਵਾਲੇ ਨੇ ਖੜਿਆ ਜੀ।
ਠੀਕ ਆ। ਵੇਚਣ ਵਾਲੇ ਲੈ ਜਾਂਦੇ। ਠੀਕ ਆ।
ਹਾਂਜੀ, ਕਿਉਂਕਿ ਮਾਲ ਸਾਰਾ ਚੰਗਾ ਹੁੰਦਾ ਆਪਣਾ, ਕੋਈ ਥਣ ਦੀ ਗਲਤ ਨਾ ਹੋਊਗੀ, ਕੋਈ ਦੰਦ ਦੀ ਗਲਤ ਨਾ ਹੋਊਗੀ, ਜਿਹੜੀ ਮੇਨ ਗੱਲ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕੁਆਲਿਟੀ ਚੰਗੀ ਆ ਤੇ
ਕੋਈ ਭਾਰ ਭਾਰ ਪਾਵੇ, ਪਿੱਛਾ ਪਾਵੇ ਤਾਂ ਵੀ ਆਪਣੀ।
ਠੀਕ ਆ।
ਜੇ ਕੋਈ ਦੰਦ ਟੁੱਟਾ ਹੋਵਾ ਕਿਸੇ ਦਾ, ਕੋਈ ਥਣ 'ਚ ਨੁਕਸ ਆ, ਹਾਂਜੀ, ਆਪਣੀ ਤਸੱਲੀ ਕਰਕੇ ਖੜੋ।
ਹਾਂ,
ਆਪਾਂ ਇਹ ਨਹੀਂ ਕਹਿੰਦੇ ਕਿ ਇਦਾਂ ਪੈਸੇ ਆਨਲਾਈਨ ਪਾ ਦਿਓ।
ਨਹੀਂ ਤੁਸੀਂ ਕਹਿਤੀ ਇਹ ਚੀਜ਼ ਨਾ, ਅਗਲੇ ਦਾ ਫਰਜ਼ ਬਣਦਾ ਵੀ ਉਹ ਵੀ ਆਪਣੀ ਵੀ ਤਸੱਲੀ ਕਰ ਲੇ, ਹਨਾ?
ਹਾਂਜੀ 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 ਕਹਿਤੀ ਕਹਿਤੀ ਜੀ। ਹਾਂਜੀ, ਤਸੱਲੀ ਕਰੇ। ਹਾਂਜੀ, ਕੋਈ ਆਪਣੇ ਦੰਦ ਦੀ, ਥਣਾਂ ਦੀ, ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਕਿਉਂ ਬੰਦਾ ਰੱਬ ਥੋੜੀ ਆ ਵੀ ਸਾਰੀਆਂ ਗੱਲਾਂ ਇੱਕੋ ਬੰਦੇ ਨੂੰ ਪਤਾ, ਦੂਜੇ ਬੰਦੇ ਦੇ ਦਿਮਾਗ 'ਚ ਕੀ ਚੱਲਦਾ ਆਪਾਂ ਨੂੰ ਨਹੀਂ ਸਮਝ ਆਉਂਦੀ।
ਸਹੀ ਗੱਲ ਭਿੰਡਰ ਸਾਹਿਬ। ਹਾਂਜੀ, ਚਲੋ ਦੁੱਧ ਭਾਜੀ ਸੇਵਾ ਦਾ ਵਾ, ਦੁੱਧ ਜੇ ਭੈਣ ਭਰਾ ਕੋਈ ਸੇਵਾ ਕਰ ਲੂਗਾ, ਚੋਲੂਗਾ।
ਹਾਂਜੀ,
ਤੇ ਇਹ ਆ ਗਈ ਭਿੰਡਰ ਸਾਹਿਬ ਦੁੱਧ ਚਲੋ ਉਹਦੇ ਭਰਾ ਆਪਣੇ ਕਮੋਲ ਸਿੰਘ ਹੀ ਬੜੇ ਪਿਆਰ ਉਹਨਾਂ ਨਾਲ ਜਿੰਨਾ ਕੋਲ ਲਈ ਆ, ਉਹਦੇ ਵੀਹ ਲੀਟਰ ਦੁੱਧ ਕਹਿੰਦੇ ਅਸੀਂ ਇਹਦੇ ਕੋਲ ਮਤਲਬ ਚੋਇਆ ਵਾ।
ਠੀਕ ਆ। ਕਿੰਨਾ ਕੁ ਚਵਾ ਜੂਗੀ ਯਾਰ ਕਾਂ? ਹਾਂਜੀ, ਠੀਕ ਆ,
ਹਾਂਜੀ, ਨਾਰਮਲੀ ਸੇਵਾ ਤੇ ਚੋਇਆ, ਜਿਆਦਾ ਕੋਈ ਸੇਵਾ ਨਹੀਂ।
ਠੀਕ ਠੀਕ ਆ।
ਹਾਂਜੀ, ਚਲੋ ਜੇ ਭੈਣ ਭਰਾ ਕੋਈ ਸੇਵਾ ਕਰੂ, ਆਹ ਬਾਨੀ ਬੁੰਨੀ ਚੰਗੀ ਥੱਲੇ ਪੋਲੀ ਪਾਲੀ ਬੜੀ ਆ।
ਹਾਂਜੀ,
ਹਾਂਜੀ, ਇਹ ਆ ਕਿ ਦੁੱਧ ਨੂੰ ਵੀਹ ਲੀਟਰ ਕਹਿੰਦਾ ਕੀ ਆ, ਕੱਦ ਕੁੱਦ ਬੜਾ ਵਾ।
ਠੀਕ ਠੀਕ ਆ ਜੀ।
ਹਾਂਜੀ, ਵੱਡੀ ਆ।
ਕਰਨੀ ਕੋਈ ਗੱਲਬਾਤ ਹੋਰ?
ਗੱਲਬਾਤ ਇਹੋ ਹੈ ਜੀ, ਆਪਣੇ ਭੈਣ ਭਰਾ ਤਸੱਲੀ ਕਰੋ ਆ ਗਏ ਤੇ।
ਹਾਂਜੀ
ਹਾਂਜੀ, ਇਹ ਆ ਕਿ ਕੋਈ ਗੱਲ ਨਹੀਂ, ਜੇ ਕੋਈ ਉੱਨੀ ਇੱਕੀ ਲੱਗਦੀ ਆ, ਜੇ ਬਿਆਨਾ ਪਾਇਆ ਵਾ ਤੇ ਤਾਂ ਵੀ ਕੋਈ ਗੱਲ ਨਹੀਂ, ਤੁਹਾਡਾ ਬਿਆਨਾ ਵਾਪਸ ਕਰ ਦਾਂਗੇ।
ਜੀ
ਤਸੱਲੀ ਕਰੋ ਆਪਣੇ ਕਿੰਨੇ ਆਣ ਕੇ।
ਜੀ, ਤਸੱਲੀ ਜ਼ਰੂਰ ਕਰੇ ਹਨਾ।
ਹਾਂ, ਕਰੋ, ਕੋਈ ਗੱਲ ਨਹੀਂ, ਆਪਾਂ ਨੂੰ ਇਹ ਵੀ ਨਹੀਂ ਕਿ ਇਦਾਂ ਪੈਸੇ ਪਾ ਦਿਓ, ਤੁਸੀਂ ਤਸੱਲੀ ਕਰੋ ਆਪਣੇ ਮਾਲ ਦੀ ਆ ਕੇ।
ਠੀਕ ਠੀਕ ਹੈ ਜੀ।
ਕਿਉਂ ਜਿਹਨਾਂ ਰਕਮ ਖਰਚਣੀ ਆ ਜੀ, ਇਦਾਂ ਹੀ ਖਰਚੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਆ ਕਿਸੇ ਦਾ ਮਨ ਨਾ ਦੁਖੇ।
ਤੇ ਜੇ ਜੋੜਾ ਹੀ ਲੈ ਗਿਆ ਕੋਈ ਤੇ?
ਜੋੜਾ ਲੈ ਜੂਗਾ ਤੇ ਕੋਈ ਗੱਲ ਨਹੀਂ ਮਾਲਕ, ਹੋਰ ਚੰਗੀ ਗੱਲ ਆ।
ਉਹ ਚ ਹੋਰ ਮਾਨਤਾਨ ਹੋ ਜਾਊਗਾ ਕਿ ਨਹੀਂ?
ਹਾਂਜੀ, ਕਰ ਦਾਂਗੇ ਜੇ ਭੈਣ ਭਰਾ ਜੋੜਾ ਲੈ ਜੂਗਾ ਕੋਈ। ਹਾਂ, ਕੋਈ ਕਰਦਾ ਫੁੱਲ ਕਰ ਦਾਂਗੇ ਜੀ, ਕੋਈ ਗੱਲ ਹਾਂਜੀ ਹਾਂਜੀ ਇੱਥੇ
ਠੀਕ ਹੈ ਜੀ, ਬਾਕੀ ਫੋਨ ਫੋਨ ਕਰ ਲਿਓ। ਬਹੁਤ ਹੀ ਚੰਗੀਆਂ ਵਾ, ਥਣ ਇਹਦਾ ਵੀ ਬੜਾ ਸੋਹਣਾ ਲੱਗਾ ਕੁਆਲਿਟੀ ਦਾ।
ਹਾਂਜੀ
ਇਹ ਆ ਕਿ ਬਹੁਤ ਹੀ ਕੁਆਲਿਟੀ ਵਾਲੀਆਂ ਵਾ, ਚੰਗੀਆਂ ਵਾ, ਵੀਹ ਵੀਹ ਲੀਟਰ ਤਾਂ ਆਰਾਮ ਨਾਲ ਚਵਾਈ ਜਾਣਾ ਇਹਨਾਂ ਨੇ ਤੇ ਅਜੇ ਦਿਨ ਲੈ ਜਾਣਗੀਆਂ, ਪੰਜ ਸੱਤ ਦਿਨ ਤਾਂ ਖੜਨੇ ਆ।
ਹਾਂਜੀ।
ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੀ ਆ ਕੇ ਤਸੱਲੀ ਤੁਸੀਂ ਵੀ ਕਰ ਲਿਓ। ਵੀਰ ਨੇ ਵੀ ਕਿਹਾ ਵਾ ਵੀ ਤਸੱਲੀ ਕਰਕੇ ਖੜਿਓ, ਕਿਸੇ ਵੀ ਕਿਸਮ ਦਾ ਲਾਂਭਾ ਨਹੀਂ ਦਿੰਦਾ ਜਦੋਂ ਤਸੱਲੀ ਕੀਤੀ ਹੁੰਦੀ ਹੈ ਜੀ। ਧੰਨਵਾਦ ਜੀ।